ਗਿਆ ਮੁਨੀਆਂ ਦਾ, ਉਹ ਅੱਖਾਂ ਤੋਂ ਪਰੇ ਆਜ਼ਾਦੀ ਸੀ, ਨਾ ਲੱਗਦੀ ਮੂਲ ਸਮਾਧੀ ਸੀ। ਇੱਕ ਪਾਸੇ ਦਿਲ ਹੈ ਕਹਿਰਾਂ ਦਾ, ਉਹ ਦੂਜੇ ਪਾਸੇ ਭਰਿਆ ਜ਼ਹਿਰਾਂ ਦਾ। ਜਦ ਕਹਿੰਦਾ ਪਾਪ ਨਿਰਮਲਾ ਵਧ ਜਾਵੇ, ਅਵਤਾਰ ਜਗਤ ਤੇ ਤਾਂ ਆਵੇ। ਅਵਤਾਰ ਫੇਰ ਆਉਂਦੇ ਆ ਜਿਹੜੇ ਫੇਰ ਪਾਪ ਵਧ ਜਾਂਦਾ। ਆਓ, ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਕਹਿੰਦੇ ਪੰਡਤਾਂ ਨੇ ਕਿਹਾ ਵੀ ਨੀਚ ਕੌਮ ਦਾ ਹੋ ਕੇ ਤਾਂ ਧੋਤੀ ਵੀ ਲਾਉਂਦਾ, ਜਨੇਊ ਵੀ ਲਾਉਂਦਾ ਆ, ਸੰਖ ਘੜਿਆਲ ਵਜਾਉਂਦਾ ਆ। ਰਾਜੇ ਨਾਗਰਮਲ ਦੇ ਕੋਲ ਉਹਨੇ ਸ਼ਿਕਾਇਤ ਕਰ ਦਿੱਤੀ, ਇੱਕ ਨੀਚ ਜਾਤ ਦਾ ਹੋ ਕੇ ਇਹ ਸਾਡੇ ਵਾਲੇ ਕੰਮ ਕਰਦਾ। ਉਹਨੇ ਕੋਸ਼ਿਸ਼ ਕੀਤੀ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਆਪਾਂ ਕਿਵੇਂ ਨੀਚਾ ਕਰਨਾ। ਕਹਿੰਦੇ ਕਚਹਿਰੀ ਵਿੱਚ ਚੱਲ ਗਏ, ਉੱਥੇ ਸ਼ਰਤ ਰੱਖੀ ਵੀ ਅਸੀਂ ਇਹਨਾਂ ਨੂੰ ਇਸ ਕੰਮ ਤੋਂ ਉਠਾਉਣਾ ਆ। ਉਹਨਾਂ ਨੇ ਕਿਹਾ, ਹੇ ਰਾਜਾ, ਤੁਸੀਂ ਇਹਨਾਂ ਨੂੰ ਗੰਗਾ ਦੇ ਕਿਨਾਰੇ ਤੇ ਲੈ ਜਾਓ, ਅਸੀਂ ਵੀ ਆਪਣੇ ਰੂੰ ਦੇ ਗੋਡੇ ਤੋਂ ਰੱਖਾਂਗੇ ਗੰਗਾ ਦੇ ਕਿਨਾਰੇ ਤੇ। ਗੁਰੂ ਪਿਆਰਿਓ, ਉਸ ਪਹਿਲਾਂ ਸ਼ਰਤ ਰੱਖੀ ਗਈ ਕਿ ਜਿਹਦੇ ਗੋਡੇ ਤਰ ਜਾਣਗੇ ਜਾਂ ਪਥਰੀ ਤਰ ਜਾਵੇਗੀ, ਉਸ ਨੂੰ ਸੋਨੇ ਦੀ ਪਾਲਕੀ ਦੇ ਵਿੱਚ ਬਿਠਾ ਕੇ ਸਾਰੇ ਸ਼ਹਿਰ ਦੇ ਵਿੱਚ ਉਹਦੀ ਯਾਤਰਾ, ਉਹਦਾ ਨਗਰ ਕੀਰਤਨ ਕੱਢਿਆ ਜਾਵੇਗਾ, ਉਹਦੀ ਉਪਮਾ ਕੀਤੀ ਜਾਵੇਗੀ। ਗੁਰੂ ਪਿਆਰਿਓ, ਚਲੇ ਚੱਲ ਗਏ। ਲਾਲ ਤੁਧ ਬਿਨ ਕੌਣ ਕਰੇ ਲੀਲਾ। ਜਾ ਕੀ ਸੁਧ ਜਗਤ ਕੋ ਲਾਗੇ, ਜਾ ਕੀ ਸੁਧ ਜਗਤ ਕੋ ਲਾਗੇ। ਜਾ ਕੀ ਸੁਧ ਜਗਤ ਕੋ ਲਾਗੇ, ਜਾ ਕੀ ਸੁਧ ਜਗਤ ਕੋ ਲਾਗੇ। ਜਾ ਕੀ ਸੁਧ ਜਗਤ ਕੋ ਲਾਗੇ। ਬਿਨ ਕੌਣ ਕਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਨਾਮਦੇਵ ਕਵੀ ਤਰਲੋਚਨ, ਨਾਮਦੇਵ ਕਵੀ ਤਰ, ਦੇਵ ਕਵੀ ਤਰਲੋਚਨ। ਸਤਨਾ ਸੈਨ ਤਰੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਲਾਲ ਤੁਧ ਬਿਨ ਕੌਣ ਕਰੇ।
ਕੌਣ ਕਰੇ? ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਸਾਰੇ ਬਨਾਰਸ ਸ਼ਹਿਰ ਦੀ ਪਰਿਕਰਮਾ ਕਰਾਈ ਗਈ। ਫਿਰ ਸਤਿਗੁਰੂ ਰਵਿਦਾਸ ਜੀ ਨੇ ਆਪਣੇ ਆਪ ਨੂੰ ਉਹਨੇ ਕਿਹਾ, ਆਪਣੇ ਆਪ ਨੂੰ ਉਹਨੇ ਕਹਿੰਦਾ, ਜੋ ਕਰਦਾ ਪਰਮਾਤਮਾ ਤੂੰ ਹੀ ਕਰਦਾ ਆ। ਐਸੀ ਲਾਲ, ਐਸੀ ਲਾਲ ਜਿਹੜੀ ਤੇਰੇ ਬਿਨਾਂ ਕੌਣ ਕਰ ਸਕਦਾ ਹੈ ਪਰਮਾਤਮਾ? ਮੈਂ ਤਾਂ ਤੇਰੇ ਕੋਲ ਭੇਜਿਆ ਹੋਇਆ ਇੱਕ ਇਨਸਾਨ ਆਇਆ, ਜੋ ਵੀ ਕਰ ਰਿਹਾ ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਹੋ ਰਿਹਾ। ਜਿਵੇਂ ਜਿਵੇਂ ਸਮਾਂ ਮਿਲੇਗਾ ਇਸੇ ਤਰ੍ਹਾਂ ਇਤਿਹਾਸ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਪੱਥਰੀ ਗੰਗਾ ਦੇ ਵਿੱਚ, ਪੱਥਰੀ ਗੰਗਾ ਦੇ ਵਿੱਚ। ਪੱਥਰੀ ਗੰਗਾ ਦੇ ਵਿੱਚ, ਪੱਥਰੀ ਗੰਗਾ ਦੇ ਵਿੱਚ। ਲਾਵੇ ਤਾਰੀਆਂ। ਪੰਡਤ ਨੂੰ ਹੈ ਦਮੜੀ ਫੜਾਈ, ਪੰਡਤ ਨੂੰ ਹੈ ਦਮੜੀ ਫੜਾਈ। ਗੰਗਾ ਮਾਂ ਨੂੰ ਦੇ ਕੇ ਆਈਂ, ਗੰਗਾ ਮਾਂ ਨੂੰ ਦੇ ਕੇ ਆਈਂ। ਐਸੀ ਦੀਦ ਰਚਾਈ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਪੈ ਗਈਆਂ ਨਾਮ ਤੇਰੇ ਦੀਆਂ ਧੁੰਮਾਂ, ਪੈ ਗਈਆਂ ਨਾਮ ਤੇਰੇ ਦੀਆਂ ਧੁੰਮਾਂ। ਸੰਗਤਾਂ ਗੁਰਾਂ ਦੀਆਂ ਐਸੀਆਂ ਝੂਮਣ, ਸੰਗਤਾਂ ਗੁਰਾਂ ਦੀਆਂ ਐਸੀਆਂ ਝੂਮਣ। ਜਰਾ ਵੀ ਦੇਰ ਲਗਾਈ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ, ਲਾਵੇ ਤਾਰੀਆਂ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਜੀਵਨ ਸਫਲਾ ਹੋਇਆ ਮੇਰਾ, ਜੀਵਨ ਸਫਲਾ ਹੋਇਆ ਮੇਰਾ। ਮੈਂ ਪਾਇਆ ਹੈ ਸਤਿਗੁਰ ਪੂਰਾ ਮੈਂ ਪਾਇਆ ਹੈ ਸਤਿਗੁਰ ਪੂਰਾ। ਸਾਰੇ ਭਾਰ ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ, ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਗੁਰਾਂ ਦੀ ਪੱਥਰੀ ਗੰਗਾ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਤੀ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰਾ ਕਰਮ ਕੋ ਟਲਤਾ ਜਨਮ ਕੋ ਪਾਤੀ, ਕਰਮ ਕੋ ਟਲਤਾ ਜਨਮ ਕੋ ਪਾਤੀ। ਰਾਮ ਗਸਈਆ ਜੀ ਕੇ ਜੀਵਨਾ, ਰਾਮ ਗਸਈਆ ਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸਬਾਈ, ਮੇਰੀ ਹਰੋ ਬਿਪਤ ਜਨ। ਚਰਨ ਨਾ ਛਾਡੋ ਸਰੀਰ ਗਲ ਜਾਈ, ਚਰਨ ਨਾ ਛਾਡੋ ਸਰੀਰ ਗਲ ਜਾਈ। ਕਹੋ ਰਵਿਦਾਸ ਪਰਾਂ ਤੇਰੀ ਸਾਂਭਾ, ਕਹੋ ਰਵਿਦਾਸ ਪਰਾਂ ਤੇਰੀ ਸਾਂਭਾ। ਵੇਖ ਮਿਲੋ ਜਨ ਕਰ ਨਾ ਬਲਾਂਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਸੇਵਕ ਪਰਿਵਾਰਾਂ ਦਾ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਮੁਬਾਰਕ ਆਪਣੇ ਗ੍ਰਹਿ ਵਿਖੇ ਪਵਾਏ ਹਨ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਮੁਬਾਰਕ ਆਪਣੇ ਗ੍ਰਹਿ ਵਿਖੇ ਪਵਾਏ ਹਨ। ਗੁਰੂ ਦੇ ਲੰਗਰਾਂ ਦੀ ਸੇਵਾ ਕੀਤੀ ਹੈ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ, ਪੁਰਬ ਦਿਹਾੜਿਆਂ ਦੀਆਂ, ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕੇ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਆਸਰਿਆਂ ਦਾ ਆਸਰਾ, ਪਤਿਤ ਪਾਵਨ ਕਿਰਪਾ ਨਿਧਾਨ, ਜੋਤੀ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਮਹਾਰਾਜ, ਸੇਵਕ ਪਰਿਵਾਰ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਚਾਹ ਮਠਿਆਈਆਂ ਦੇ ਪਕੌੜਿਆਂ ਦੀ ਸੇਵਾ ਕੀਤੀ। ਮਹਾਰਾਜ ਸੱਚੇ ਪਾਤਸ਼ਾਹ, ਸੇਵਕਾਂ ਦੀਆਂ ਮਨੋਭਾਵਨਾਵਾਂ ਪੂਰਨ ਕਰਨੀਆਂ, ਚੜ੍ਹਦੀ ਕਲਾ ਕਰਨੀ, ਹਰ ਮੈਦਾਨੋਂ ਫਤਿਹ, ਕਾਲ ਕੰਟਕ ਦੂਰ ਕਰਨੇ, ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਮਹਾਰਾਜ। ਦੇਸਾਂ ਪਰਦੇਸਾਂ ਵਿੱਚ ਅੰਗ ਸੰਗ ਸਹਾਇਤਾ ਕਰਨੀ, ਜਿੱਥੇ ਸੇਵਕ ਅਰਾਧਨ ਅੰਗ ਸੰਗ ਸਹਾਇਤਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਜੋ ਜੀ ਦਰ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਮਾਮਾ, ਮੇਰੀ ਬੇਇੱਜ਼ਤੀ ਕਰਾ।